ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਸਵੇਰ ਦੇ 7 ਵੱਜ ਚੁੱਕੇ ਨੇਗੇ। ਬੱਚੇ ਆਪਣੇ ਤਿਆਰ ਹੋ ਗਏ ਨੇਗੇ ਤੇ ਇੱਧਰ ਝਾੜੂ ਰਹਿੰਦਾ ਹਜੇ ਲਗਾਉਣ ਵਾਲਾ। ਤੇ ਸਰਦਾਰ ਜੀਆਂ ਦੀ ਹੋ ਰਹੀ ਹੈ ਤਿਆਰੀ। ਅੱਜ ਹੈਗੀ ਆ ਜੀ 30 ਅਕਤੂਬਰ ਤੇ ਅੱਜ ਆਪਣੀ ਕਣਕ ਦੀ ਬਿਜਾਈ ਸ਼ੁਰੂ ਹੋ ਜਾਊਗੀ। ਬਸ ਸ਼ੁਰੂ ਕੀ, 2-3 ਦਿਨਾਂ ਚ ਬੀਜ ਦਾਂਗੇ। ਹਜੇ ਸਾਡੇ ਖੜੇ ਨੇ 4 ਕਿੱਲੇ ਕਣਕ ਜੀਰੀ ਦੇ ਵੀ ਖੜੇ ਨੇਗੇ, ਕਿਉਂਕਿ ਉਹਨਾਂ ਦੀ ਵਢਾਈ ਕਰਾਂਗੇ ਦੁਬਾਰਾ ਹਨਾ। ਉਹ ਮੱਕੀ ਵਾਲਾ ਵਾਹਣਾ ਵੀ ਅਲੱਗ ਜਿਹਾ, ਉਹ ਹਜੇ ਆਇਆ ਨਹੀਂ ਹੈਗਾ। ਤੇ ਆਪਾਂ, ਇਹ ਜਾਂਦੇ ਨੇ ਖੇਤ ਤੇ ਮੂਹਰੇ ਉੱਥੇ ਜਾਂਦੇ ਨੇ ਢੱਡਰੀ, ਸੁਪਰ ਸੀਲਰ ਪਾ ਕੇ ਲਿਆਉਂਦੇ ਨੇਗੇ ਸਟੈਟੀ ਚੋਂ, ਬੈਂਕ ਚੋਂ ਹਨਾ, ਤੇ ਉਹ ਪਾ ਕੇ ਲਿਆਉਂਦੇ ਨੇਗੇ। ਤੇ ਬੋਰੀ ਭਰ ਰੱਖੀ ਆ ਇਹਨਾਂ ਨੇ ਮਿੱਟੀ ਦੀ, ਤਾਂ ਹੁਣ ਕੈਮਰਾ ਚੇਂਜ ਕਰਕੇ ਦਿਖਾਉਣੇ ਆ। ਕੀ ਸੂਆ ਆ? ਮੈਂ ਵੀ ਦੇਖਿਆ, ਪਤਾ ਨਹੀਂ ਕਿੱਥੇ ਪਿੰਨਾ ਜਾ। ਲੋ ਜੀ, ਕਣਕ ਦੀ ਬਿਜਾਈ ਦੀ ਤਿਆਰੀ। ਆ ਜੁਗਾੜ ਲਾਇਆ, ਕਹਿੰਦੇ ਹੁੰਦੇ ਨੇ ਜੱਟ ਜੁਗਾੜੀ, ਆ ਜੁਗਾੜ ਲਗਾਇਆ।
ਬਹੁਤ ਵੱਡੀ ਹੋਈ ਹੈ।
ਜੱਟ ਜੁਗਾੜੀ ਨੇ ਬਈ, ਕੋਈ ਨਾ ਕੋਈ ਜੁਗਾੜ ਤਾਂ ਲਾ ਹੀ ਲੈਂਦੇ ਨੇ। ਉਹ ਮਸ਼ੀਨ ਭਾਰੀ ਹੁੰਦੀ ਆ ਹਨਾ, ਸੁਪਰ ਸੀਲਰ ਭਾਰੀ ਹੁੰਦਾ ਗਾ। ਆਪਣੇ ਵਾਲੀ ਮਸ਼ੀਨ ਆ ਜਿਹੜੀ, ਉਹ ਮਿਸਤਰੀ ਦੇ ਖੜੀ ਆ ਜਿਹੜੀ ਦੂਜੀ। ਹੋਰ ਇਹ ਵੀ ਕੰਮ ਜ਼ਰੂਰੀ ਆ ਹਨਾ। ਮੈਂ ਚਾਰ ਟੋਕਰੇ ਸੁੱਟ ਤਾਂ ਦੇਊਂ ਵੇਲਾ ਕੁਵੇਲਾ। ਹੁਣ ਪਤਾ ਜਦੋਂ ਖੇਤ 14 ਕਿੱਲੇ ਬੀਜਣ ਵਾਲੇ ਨੇ, 13 ਵੱਢੇ ਪਏ ਨੇ, ਕੁਛ ਤਾਂ ਬੀਜਣਗੇ, ਕਿਹੜਾ ਆਇਆ ਵੀ ਵਾਹਿਆ ਗਾ ਵਾਹਣ। ਤੇ ਮੈਂ ਕੱਖ ਹੌਲੀ ਹੌਲੀ ਥੋੜੇ ਥੋੜੇ ਟੋਕਰੇ ਚੱਕ ਚੱਕ ਪਾ ਦੂੰ। ਬੋਰੀ ਚੱਕਣ ਦੇ ਮਾਰੇ ਉਰੇ ਆਏ ਨੇ, ਬੋਰੀ ਚੱਕਣ ਦੇ ਮਾਰੇ ਉਰੇ ਆਏ ਨੇ। ਦੇਖੋ, ਆਪਣੀ ਬਾੜੀ ਹੋ ਗਈ ਆ ਸੋਹਣੀ। ਤੇ ਗੱਲ ਕਰ ਰਮਾ ਕੇ ਨਾ ਰੇਹ ਸਿੱਟਿਆ ਜਾਵੇ। ਤੇ ਰੇਹ ਸਿੱਟਿਆ ਜਾਵੇ, ਮਾਤਾ ਵੀ ਆ ਗਈ ਆ। ਮਾਤਾ ਕਹਿੰਦੇ ਨੇ, ਅਸੀਂ ਹੱਸਦੀ ਕਹਿੰਦੇ ਨੇ, ਬੀਬੀ ਕਹਿੰਦੇ ਆ ਬਾਅਦ ਤਾਂ। ਹਾਂ।
ਆ ਚੂਹਾ ਆ ਗਿਆ ਵਿੱਚ, ਫੇਰ ਤੂੰ ਲੈ ਜੀਂ ਉੱਧਰ।
ਹੁਣ ਬੀ ਧਰਦੇ ਨੇ, ਰੇਹ ਨੇ ਬੀ। ਅੱਗ ਦੀ ਗੱਲ ਕਰਦੇ ਨੇ, ਜਿਹੜੇ 12 ਵਜੇ, 10, 11 ਵਜੇ ਲਾ ਦਿੰਦੇ ਨੇ, 1 ਵਜੇ ਲਾ ਦਿੰਦੇ ਨੇ, ਉਹ ਗਲਤ ਆ ਕੰਮ। ਜਦੋਂ ਕਹਿ ਕਿਹਾ ਵੀ 4 ਵਜੇ ਤੋਂ ਬਾਅਦ ਲਾਓ, ਹੁਣ 4 ਵਜੇ ਤੋਂ ਬਾਅਦ ਹੀ ਲਾਉਣੀ ਚਾਹੀਦੀ ਹੈ।
ਇਹ ਰਾਮਣੀ ਕੇ ਟਰੈਕਟਰ ਮਗਰ ਟਰਾਲੀ, ਇਹਨਾਂ ਦੀ ਜੀਰੀ ਦੀ ਕੰਬਾਈਨ ਵੱਢੂ ਲੱਗੂਗੀ। ਜਾਂਦੇ ਜਾਂਦੇ ਖੇਤ ਲਾ ਦੇਣਗੇ ਬੀ, ਬੀ ਲਾ ਦੇਣਗੇ ਜਾਂਦੇ ਜਾਂਦੇ। ਕੈ ਕਿੱਲਿਆਂ ਦਾ ਧਰਿਆ ਅੱਜ? ਆ ਬੋਰੀਆਂ ਤੇ ਵੀ ਹੁਣ ਮੋਦੀ ਦੀ ਫੋਟੋ ਆਉਣ ਲੱਗ ਗਈ, ਰੇਹ ਵਾਲੀਆਂ ਬੋਰੀਆਂ ਤੇ। ਕਾਲਾ ਤੇਲ ਹੀ ਲਾਉਣ ਵਾਲਾ, ਉਹੀ ਗੱਲ ਕਰਨ ਵਾਲੀ ਹੈ। ਕਮਾਲ ਦੀ ਗੱਲ ਹੈ। ਕਿਸਾਨ ਯੂਰੀਏ ਤੇ ਡੀਏਪੀ ਤੇ ਵੀ ਮੋਦੀ ਬੈਠੇ ਹੋਣ ਲੱਗ ਗਏ, ਡੀਏਪੀ ਤੇ ਵੀ ਮੋਦੀ ਬੈਠੇ ਹੋਣ ਲੱਗ ਗਏ। ਲੋ ਜੀ, ਇਹ ਧਰਦੇ ਨੇ ਬੀ ਰੇਹ ਤੇ ਇਹਨਾਂ ਦੇ ਤਿਆਰੀ ਕਰਦੇ ਕਰਦੇ ਤਕਰੀਬਨ ਮੈਂ ਸਾਰਾ ਕੰਮ ਕਰ ਨਿਬੇੜਤਾ। ਮੱਝਾਂ ਨੂੰ ਪਾਣੀ ਪਿਆ ਕੇ ਬੰਨ੍ਹਤਾ ਤੇ ਮੱਝਾਂ ਨੂੰ ਪਾਣੀ ਪਿਆਤਾ, ਕੱਖ ਪਾ ਤੇ। ਮਾਸੀ ਗੋਹਾ ਸਿੱਟਦੀ ਹੈਗੀ ਤੇ ਚਲ ਉਹਦਾ ਵੀ ਸਿੱਟਿਆ ਗਾ ਗੋਹਾ, ਸੰਭਰਨ ਵਾਲੀ ਰਹਿ ਗਿਆ। ਕੱਪੜੇ ਧੋ ਤੇ, ਤੇ ਬਾਕੀ ਹਜੇ ਮਸ਼ੀਨ 'ਚ ਪਏ ਨੇ ਕੱਢਣ ਵਾਲੇ, ਉਹ ਮਸ਼ੀਨ 'ਚੋਂ ਕੱਢ ਕੇ ਪਾ ਲੂੰ। ਬਸ ਹੁਣ ਪੋਚੇ ਲਾਉਣੀ ਆ, ਪੋਚੇ ਲਾ ਕੇ ਦੇਖਦੇ ਹਾਂ, ਜੀਰੀ ਸਾਂਭਦੇ ਹਾਂ ਅੱਜ। ਤੇ ਡਾਲੀ ਵਾਲਾ ਬਾਬਾ ਵੀ ਲੈ ਗਿਆ ਡਾਲੀ। ਤੇ ਇੱਧਰ ਦਾਲ ਗਰਮ ਹੋਈ ਪਈ ਹੈ, ਬੀਬੀ ਬਣਾਉਂਦੀ ਹੈ ਜੀ ਰੋਟੀ। ਬਣ ਗਈਆਂ?
ਬਸ ਆਪਣੀ ਰਹਿ ਗਈ ਤਿੰਨਾਂ ਜਣੇ।
ਮੈਂ ਵੀ ਭੱਜ ਭੱਜ ਕੇ ਨਿਬੇੜ ਕੇ ਆਈ ਹਾਂ ਉਧਰੋਂ।
ਮੈਂ ਤਾਂ ਆਪ ਅੱਜ ਲੇਟ ਹੋ ਗਈ, ਸਾਰਾ ਕੁਝ ਬੰਨ੍ਹਿਆ, ਗੱਡੇ ਗੁੱਡੇ ਧੋ।
ਉਹ ਕਰਦੀ ਆ ਮੈਂ ਵੀ, ਮੈਂ ਕਿਹਾ ਇੱਕ ਡੰਗ ਦੀ ਪਾਏ ਨੇ ਕੱਖ, ਮੈਂ ਹੱਥ ਨੇ ਪਾ ਲੂੰ, ਜੇ ਬਾਹਲਾ ਹੋ ਗਿਆ ਫਿਰ ਨਾ ਦਰਦ ਹੋਣ ਲੱਗ ਜੇ। ਅੱਧੇ ਅੱਧੇ ਟੋਕਰੇ ਚੱਕ ਕੇ ਪਾਏ ਨੇ। ਬੱਦਲ ਜਿਹੇ ਹੋਏ ਪਏ ਸੀ, ਮੈਂ ਕਿਹਾ ਜੇ ਬੱਦਲ ਆ ਗਏ ਨਾ ਫਿਰ ਕੱਖ ਬਾਹਲੇ ਭਿੱਜ ਜਾਣਗੇ। ਹਾਏ, ਹੋਰ ਬੱਦਲ ਤਾਂ ਬਹੁਤ ਹੋਏ ਪਏ ਨੇ, ਫਿਰ ਤਾਂ ਕਿੱਥੋਂ ਬੀਜਣਗੇ। ਹੋ ਜਾਂਦਾ ਆਪਣਾ ਟਰੈਕਟਰ, ਦਿਖਾਉਣਾ ਤੁਹਾਨੂੰ। ਹੋ ਗਿਆ। ਲੋ ਜੀ, ਆਪਣਾ ਧਰਿਆ ਹੋਇਆ ਕਾੜ੍ਹਾ। ਕੰਮ ਆਪਾਂ ਨੇ ਕਰ ਲਏ ਨੇ, ਮੱਝਾਂ ਤੋਂ ਲਾ, ਪੋਚਿਆਂ ਤੋਂ ਲਾ, ਸਾਰੇ ਕੰਮ ਕਰ ਲਏ ਨੇਗੇ। ਤੇ 10 ਵੱਜਣ ਵਾਲੇ ਨੇਗੇ, 5-4 ਕੁ ਮਿੰਟ ਰਹਿ ਗਏ, 10 ਵਾਲੀ ਧਰ ਦਾਂਗੇ ਆਪਾਂ ਚਾਹ। ਤੁਹਾਨੂੰ ਪਤਾ ਹੀ ਹੈ ਅੱਜ ਆਪਣੇ ਬੀਜਦੇ ਨੇ ਕਣਕ। ਚਾਹ ਕਰਕੇ ਫੇਰ ਮੈਂ ਝਾਰੂੰਗੀ ਆਹ ਬੀ।
ਜਿਹੜਾ ਵਿਹੜੇ ਦੇ ਵਿਚਾਲੇ ਪਿਆ, ਸੁੱਕਿਆ ਪਿਆ ਇਹ। ਤੇ ਅੱਜ ਉਡਾ ਕੇ ਅੱਜ ਦਾ ਦਿਨ ਧੁੱਪ ਲੱਗ ਜੂਗੀ, ਫਿਰ ਢੋਲ ਦੇ ਵਿੱਚ ਪਾ ਦੇਵਾਂਗੇ। ਸਾਡੇ ਜਿਹੜੇ ਤੇਲ ਵਾਲੇ ਢੋਲ ਨਹੀਂ ਹੁੰਦੇ ਆਪਣੇ, ਉਹਨਾਂ ਦੇ ਮੂੰਹ ਵੱਢੇ ਹੋਏ ਨੇਗੇ। ਮੂੰਹ ਵਢਾ ਕੇ ਨਾ ਗੱਡੀਆਂ ਵਾਲਿਆਂ ਤੋਂ ਢੱਕਣ ਲਵਾਏ ਹੋਏ ਨੇ ਉਹਨਾਂ ਤੇ, ਲੋਹੇ ਦੇ ਢੱਕਣ ਲਵਾਏ ਹੋਏ ਨੇ ਬੀ ਸਾਂਭਣ ਨੂੰ ਜੀਰੀ ਦਾ। ਇੱਕ ਢੋਲ ਤੇ ਉਹਦੇ ਇੱਕ ਬੀ ਸਾਂਭਤਾ ਸੀਗਾ, ਇੱਕ ਬੀ ਅੱਜ ਸਾਂਭਾਂਗੇ। ਨਾ ਉਹ 'ਚ ਚੂਹੀ ਵੜੇ, ਨਾ ਚਿੜਾ ਵੜੇ, ਨਾ ਕੁਛ ਵੜੇ, ਹਨਾ। ਉੱਪਰ ਢੱਕਣ ਲੱਗ ਜਾਂਦਾ, ਗੱਡੀਆਂ ਵਾਲੇ ਤੋਂ ਲਵਾਇਆ ਸੀਗਾ ਤੇਲ ਵਾਲਾ ਢੋਲ ਵਢਾ ਕੇ ਉੱਤੇ ਢੱਕਣ। ਤੇ ਚੱਲ ਉਹਨਾਂ ਨੂੰ ਕੰਮ ਮਿਲ ਜਾਣਾ, ਆਪਣਾ ਕੰਮ ਬਣ ਜਾਣਾ। ਬੋਰੀਆਂ ਚੂਹੀਆਂ ਟੁੱਕੀ ਜਾਂਦੀਆਂ ਨੇ। ਬਾਬਾ ਕੀ ਬੋਲ ਰਿਹਾ? ਪਤਾ ਨਹੀਂ। ਪਤਾ ਨਹੀਂ, ਕੁਛ ਨਾ ਕੁਛ ਅਨਾਊਂਸਮੈਂਟ ਵੀ ਬਣਾ ਹੀ ਜਾਂਦਾ ਰਹਿੰਦਾ, ਹਨਾ। ਤੇ ਕਾੜ੍ਹਾ ਰਿੱਝ ਗਿਆ ਆਪਣਾ, ਆਪਾਂ ਧਰ ਦਿਆਂਗੇ ਇਸ ਤੋਂ ਬਾਅਦ ਚਾਹ। ਬੀਬੀ ਕਰਦੀ ਆ ਪ੍ਰੈਸ, ਬੀਬੀ ਨੇ ਜਾਣਾ ਕੱਲ੍ਹ ਨੂੰ ਪੇਕੀਂ, ਮਾਈਆਂ ਦੇਣ ਜਾਣਾ ਕੱਲ੍ਹ ਨੂੰ, ਇਹਨੇ ਤਿਆਰੀ ਕਰਦੀ ਆ। ਤਾਂ ਹੁਣ ਕੈਮਰਾ ਚੇਂਜ ਕਰਕੇ ਦਿਖਾਈਏ। ਹੈਂ? ਕੱਢਦੀ ਆ ਖੰਡ, ਮੈਂ ਡੱਬੇ 'ਚ ਕੱਢਦੀ ਆ। ਲੋ ਜੀ, ਖੋਆ ਆਪਾਂ ਆਪਣੇ ਦੁੱਧ ਦਾ ਕਢਵਾਇਆ ਸੀਗਾ ਦੋਜੀ ਤੋਂ, ਦੁੱਧ ਡੇਅਰੀ 'ਚ ਪਾ ਆਂਦਾ ਸੀਗਾ ਤੇ ਉਹਨਾਂ ਨੇ ਕੱਢ ਦਿੱਤਾ ਖੋਆ। ਤੇ ਮਸ਼ੀਨ ਆ ਨਾ ਬਿੰਦ ਲਾਉਂਦੀ ਆ। ਹੁਣ ਆਪਾਂ ਖੰਡ ਰਲਾ ਲਈ ਘਰੇ। ਆਹ ਖੰਡ ਆਪਾਂ ਕੱਢਦੇ ਆਂ ਡੱਬੇ 'ਚ, ਬਚ ਗਈ ਆ, ਸਾਣੀ ਸੀ। ਚੱਲ ਜੇ ਸ਼ੱਕਰ ਘਿਓ ਜਵਾਕ ਖਾਂਦੇ ਨੇ ਹਨਾ, ਉਹ ਨਹੀਂ ਹੁੰਦਾ। ਪਹਿਲਾਂ ਵੀ ਸਾਡੀ ਸਾਣਕੀ ਕੱਢੀ ਹੋਈ ਤੇ ਉਹ ਥੋੜ੍ਹੀ ਸੀ ਘਰੇ ਵਾਲੀ, ਤੇ ਹੁਣ ਥੋੜ੍ਹਾ ਜਿਹਾ ਅਸੀਂ ਆਟਾ ਪਾ ਲਿਆ ਘਿਓ 'ਚ ਭੁੰਨ ਕੇ ਤੇ ਉਹ ਕਰ ਲਿਆ। ਇੱਧਰ ਮੈਂ ਕੱਟ ਰਹੀ ਸੀ ਚਿੱਬੜ, ਤੇ ਨਾ ਮੇਰੇ ਬਚਪਨ ਦੀ ਗੱਲ ਯਾਦ ਆ ਜਾਂਦੀ ਹੈ, ਜਦੋਂ ਮੇਰੀ ਦਾਦੀ ਮਾਲਾ ਬਣਾਉਣ ਨੂੰ ਚਿੱਬੜ ਛਿੱਲਦੀ ਹੁੰਦੀ ਹਨਾ, ਅਸੀਂ ਤਿੰਨੇ ਭੈਣਾਂ ਕੋਲੇ ਬਹਿ ਕੇ ਕਰਨ ਲੱਗ ਜਾਂਦੀਆਂ। ਬੇਬੇ ਤੂੰ ਵੀ, ਅੰਬੋ, ਅੰਬੋ ਕਹਿੰਦੀਆਂ ਸੀ ਆਪਦੀ ਦਾਦੀ ਨੂੰ, ਵੀ ਤੂੰ ਸਾਰੇ ਸਾਥੋਂ ਤਾਂ ਲੈਂਦੇ ਨਹੀਂ ਕਰਦ ਲੈ ਕੇ ਅਸੀਂ ਛਿੱਲਣ। ਲੋ ਜੀ, ਆਪਾਂ ਚਟਣੀ ਤੜਕ ਦਿਆਂਗੇ। ਤੇ ਇਹ 'ਚ ਹੈਗੇ ਗੰਢੇ ਕੁੱਟ ਕੇ ਕੱਢ ਲਏ ਸੀ, ਇਹ 'ਚ ਆਪਾਂ ਕੁੱਟੀ ਹੋਈ ਹੈ ਚਟਣੀ। ਤੇ ਸਾਰਾ ਕੰਮ ਨਿਬੜਿਆ ਹੋਇਆ ਆਪਣਾ। ਬਸ ਬੀਬੀ ਰੋਟੀ ਲਾ ਰਹੀ ਹੈ, ਮੈਂ ਚਟਣੀ ਰਗੜ ਕੇ, ਤੜਕ ਕੇ ਰਗੜੀ ਹੈ, ਹੁਣ ਤੜਕ ਦਿਆਂਗੀ, ਫੇਰ ਮੈਂ ਚਾਹ ਧਰੂੰਗੀ। ਅੱਜ ਤਾਂ ਸਾਡਾ ਦਿਨ ਹੀ ਲੰਘ ਗਿਆ ਸਾਰੇ, ਨਾ ਬੈਠਿਆ। ਹੁਣ ਬਸ ਮਗਰੀ ਹਨਾ। ਆਹ ਜੀ ਮੱਖੀਆਂ ਤੰਗ ਕਰਦੀਆਂ ਨੇ। ਮਿੱਠਾ ਜਿਹਾ ਖੋਆ ਚ ਖੰਡ ਰਲਾਈ ਆ।
ਹੈਂ? ਵਾਧੂ ਨੇ, 12 ਤਾਂ ਖਾਣੀਆਂ ਵੀ ਨਹੀਂ ਉਹਨਾਂ ਨੇ, ਬਹੁਤ ਦੂਰ ਨੇ। ਡੱਬਾ ਨਾ ਕੋਈ ਕੇਨੀ ਚਾਹ ਵਾਲੀ ਆ ਗਈ। ਅੱਛਾ, ਹਾਂ ਸੱਚ, ਉਹ ਤਾਂ ਮੈਂ ਮਾਂਜੀ ਆ, ਮੈਂ ਹੀ ਭੁੱਲ ਜਾਣੀ। ਲੂਣ ਮਿਰਚ ਇਹ 'ਚ ਮੈਂ ਪਾ ਲਿਆ ਤੀ। ਗੰਢਿਆਂ 'ਚ ਫਿਰ ਪਾਣੀ ਬਾਹਲਾ ਹੁੰਦਾ, ਉਹ ਕੁੱਟ ਕੇ ਕੱਢਦੇ ਆ, ਫਿਰ ਚਿੱਬੜਾਂ 'ਚ ਪਾਣੀ ਬਾਹਲਾ ਹੁੰਦਾ। ਸਾਰੀ ਚਟਣੀ ਕੁੱਟ ਕੇ ਫੇਰ ਲੂਣ ਮਿਰਚਾਂ ਪਾਈਆਂ ਨੇ, ਫਿਰ ਅੱਖਾਂ 'ਚ ਛਿੱਟੇ ਜਿਹੇ ਪਈ ਜਾਂਦੇ ਨੇ। ਹੁਣ ਵੀ ਪਾਪਾ ਹੀ ਲੈ ਕੇ ਜਾਊ ਰੋਟੀ? ਪਾਪਾ ਲੈ ਕੇ ਜਾਊ ਰੋਟੀ? ਹੈਂ? ਜੇ ਨਾ ਤੇਲ 'ਚ ਮੈਂ ਤਾਂ ਹੀ ਤੜਕਦੀ ਹੁੰਦੀ ਹਾਂ ਚਟਣੀ, ਇਹ ਖੱਟੀ ਨਹੀਂ ਹੁੰਦੀ ਤੇਲ 'ਚ ਤੜਕੀ, ਖਰਾਬ ਨਹੀਂ ਹੁੰਦੀ। ਭਲਾ ਹੀ 10 ਦਿਨ ਰੱਖ ਲੈ ਇਹਨੂੰ, ਪਰ 10 ਦਿਨ ਰਹਿੰਦੀ ਤਾਂ ਹੈ ਨਹੀਂ ਗੀ, ਤੇ ਫਿਰ ਭਲਾ ਨੀ ਕਿੰਨਾ ਚਿਰ ਮਰਜ਼ੀ ਰੱਖ ਲੈ, ਖਰਾਬ ਨਹੀਂ ਹੁੰਦੀ ਹੈਗੀ ਤੇਲ 'ਚ ਤੜਕੀ ਹੋਈ। ਜਿਹੜੀ ਆਪਾਂ ਘਿਓ 'ਚ ਤੜਕ ਲੈਣੀ, ਉਹ ਇੱਕ ਦੋ ਦਿਨ ਹੀ ਚੱਲਦੀ ਹੈ। ਚਲੋ ਜੀ, ਆਪਾਂ ਕੂੰਡੇ ਕਾਂਡੇ ਧੋ ਦਈਏ ਤੇ ਖੀਰੇ ਭਾਈ ਨੇ ਦੇ ਤੇ, ਪਰ ਸਾਡੇ ਖਰਾਬ ਹੀ ਹੋਣਗੇ, ਚੀਰਨ ਦੀ ਘੋਲ ਹੋ ਜਾਂਦੀ ਹੈ। ਹੁਣ ਸਬਜ਼ੀ ਨਾਲ ਹੀ ਚੀਰ ਕੇ ਰੱਖੂੰਗੀ, ਖਾਣ ਦੀ ਭੁੱਲ ਜਾਣਾ ਜੇ ਰੋਟੀ ਖਾਣਾ ਖੀਰੇ ਕੱਟਣੇ। ਲੋ ਜੀ, ਚਾਹ ਬਣ ਗਈ ਆ ਆਪਣੀ ਤੇ ਸਵੇਰੇ ਬਣਨਗੇ ਜੀ ਮੇਥਿਆਂ ਵਾਲੀਆਂ ਰੋਟੀਆਂ ਤੇ ਹੁਣ ਬਣੂਗੀ ਬੈਂਗਣੀ ਦੀ ਸਬਜ਼ੀ, ਆਲੂ ਬੈਂਗਣੀ। ਤੇ ਹੁਣ ਇੱਧਰ ਚਾਹ ਬਸ ਕੋਲੇ ਖੜੀ ਆਂ, ਉਹ ਕੋਲੇ ਖੜੇ ਤੋਂ ਵੀ ਕਈ ਵਾਰੀ ਨਿਕਲ ਜਾਂਦੀ ਹੈ। ਹਜੇ ਦੂਰ ਫਿਰਦੇ ਤੋਂ ਚਾਹੇ ਨਿਕਲੇ ਚਾਹੇ ਨਾ ਨਿਕਲੇ, ਕੋਲੇ ਫਿਰਦੇ ਤੋਂ ਚਾਹ ਜ਼ਰੂਰ ਨਿਕਲਦੀ ਹੈਗੀ। ਆਹ ਲੇਟੀ ਲੂਟੀ ਵੀ ਰਿੰਨ੍ਹ ਦਿੱਤੀ ਹੈ ਮੱਝ ਦੀ। ਤੇ ਬਸ ਹੁਣ ਸਬਜ਼ੀ ਦੀ ਤਿਆਰੀ ਆ। ਤਾਂ ਅਸੀਂ ਸਾਰਾ ਦਿਨ ਬਹੁਤ ਹੀ ਬਿਜ਼ੀ ਰਹੇ ਆਂਗੇ ਸੱਸ ਨੂੰਹਾਂ, ਤੇ ਜੀਰੀ ਵੀ ਡਾਈ ਗਈ, ਖੋਆ ਦਾ ਕੰਮ ਵੀ ਨਿਬੜ ਗਿਆ ਮਾਈਆਂ ਦਾ, ਤਿਆਰੀ ਵੀ ਕਰਕੇ ਧਰਤੀ, ਸਵੇਰੇ ਜਾਊਗੀ ਬੀਬੀ ਸਾਡੀ। ਭੈਣ ਫਿਰ ਕਹਿੰਦੇ ਮਾਤਾ, ਮੇਰੇ ਤੇ ਸਰਦਾਰ ਜੀ ਨੇ ਮੂੰਹ ਚੜ੍ਹਾਇਆ, ਕਹਿੰਦੇ ਮਾਤਾ ਕਿੱਧਰ ਵਗ ਗਈ ਆਪਣੀ। ਉਹ ਤਾਂ ਅਸੀਂ ਬੀਬੀ ਕਹਿਣੇ, ਵੀ ਮਖੌਲ ਚ ਕਹਿ ਦੇਣੇ ਆਂਗੇ। ਲੋ ਜੀ, ਆਪਾਂ ਹੁਣ ਉਹ ਕਰ ਦਿਆਂਗੇ, ਕੀ ਕਹਿੰਦੇ ਹੁੰਦੇ ਨੇ, ਡੋਲੂ ਚ ਚਾਹ ਪਾ ਕੇ ਖੇਤ ਤੋਰ ਦਿਆਂਗੇ। ਤੇ ਜੀਰੀ ਡਾਈ ਗਈ, ਖੋਏ ਦਾ ਕੰਮ ਨਿਬੜ ਗਿਆ ਤੇ ਆਪਣਾ ਚਾਹ ਕਰਤੀ। ਹੁਣ ਬਸ ਚਾਹ ਪੀ ਕੇ ਸਬਜ਼ੀ ਦੀ ਤਿਆਰੀ ਕਰਾਂਗੇ, ਕਿਉਂਕਿ 2 ਵੱਜਣ ਵਾਲੇ ਹੋ ਗਏ, 1:30 ਵੱਜ ਗਿਆ। ਤੇ ਫਿਰ ਸਬਜ਼ੀ ਦੀ ਤਿਆਰੀ ਕਰਕੇ, ਫਿਰ ਸਬਜ਼ੀ ਬਣਾ ਕੇ, ਫਿਰ ਮੱਝਾਂ ਦਾ ਟਾਈਮ ਹੋ ਜੂ, ਇੰਨੇ ਬੱਚੇ ਸਕੂਲੋਂ ਆ ਜਾਣਗੇ, ਉਹਨਾਂ ਦੀ ਵਰਦੀ ਧੋਣੀ ਹੋਊ ਹੁਣ, ਤੇ ਵਰਦੀ ਧੋ ਕੇ ਫਿਰ ਧਾਰਾਂ। ਸਾਰਾ ਦਿਨ ਕੰਮਾਂ 'ਚ ਹੀ ਲੰਘ ਜਾਂਦਾ। ਇੱਕ ਦਿਨ ਬਾਹਲੇ ਛੋਟੇ ਹੋ ਗਏ, ਪਤਾ ਨਹੀਂ ਤਾਂ ਮੇਰੇ ਹੀ ਨੀ ਕੰਮ ਨਿਬੜਦੇ, ਪਤਾ ਨਹੀਂ ਸਾਰੀਆਂ ਭੈਣਾਂ ਦਾ ਇਹੀ ਹਾਲ ਹੈਗਾ। ਤੇ ਜਿੱਦੇ ਕਿਤੇ ਕੰਮ ਨਾ ਹੋਵੇ, ਉਦੋਂ ਇੰਜ ਲੱਗਦਾ ਹਨਾ ਵੀ ਉਹ ਹੈਗਾ। ਚਾਹ ਨਾ ਨਿਕਲ ਜੀ, ਚਾਹ ਤੋਂ ਉਦੋਂ ਡਰ ਲੱਗਦਾ। ਹੁਣ ਤਾਂ ਆਉਣ ਵਾਲੀ ਆ, ਰੇਜਾ ਪੈਣ ਵਾਲਾ ਹੀ ਹੈਗਾ। ਡੋਲੂ ਉਧਰ ਪਿਆ, ਪੋਣੀ ਵੀ ਟੋਕਰੇ 'ਚ ਹੀ ਪਈ ਆ ਦੂਜੀ। ਇਹਦੀ ਤਾਂ ਚੁੰਝ ਟੁੱਟ ਗਈ। ਉਹ ਪੋਣੀ ਨਵੀਂ ਤੀ ਆ, ਜਿਹੜੀ ਚੁੰਝ ਹੁੰਦੀ ਆ ਮੂਹਰੋਂ, ਇਹ ਪਤਾ ਨਹੀਂ ਕਿਵੇਂ ਟੁੱਟੀ ਹੈ। ਇਹਦੇ ਕਰਕੇ ਔਖਾ ਹੋਇਆ ਪਿਆ। ਪਾ ਲਿਆ ਮਸ਼ੀਨ ਕੱਢ ਕੇ, ਦੂਜੀ ਪਾ ਲਿਆ?
ਦੂਜੀ ਤਾਂ ਇੱਥੇ ਮਿਸਤਰੀਆਂ ਨੇ ਪਾਉਣੀ ਆ।
ਸਮਰ ਗਈ ਉਹ। ਆਹ ਬੋਤਲਾਂ ਜਿਹੀਆਂ ਕਾਹਦੀਆਂ ਨੇ?
ਦੇਖ ਲੈ ਕਾਹਦੀਆਂ ਨੇ।
ਇਹਨਾਂ ਤੇ ਮੈਨੂੰ ਬਹੁਤ ਟਾਈਮ ਲੱਗ ਗਿਆ, ਪਹਿਲਾਂ ਸਾਫ਼ ਕਰੀਆਂ ਸਾਰੀਆਂ।
ਫਿਰ ਇੱਕ ਇੱਕ ਕਰਕੇ ਵਿਹਲੀ ਹੋ ਜਾਂਦੀ ਆ, ਹੁਣ ਖੇਤ ਮੋਟਰ ਚੱਲਦੀ ਹੁੰਦੀ। ਇੱਕ ਅੱਧੀ ਹੋਰ ਹੈਗੀ ਆ, ਭਰ ਦੇ, ਅੱਠ ਕਰ ਦੇ।
ਇੰਨੀਆਂ ਫਰਿੱਜ 'ਚ ਉੱਥੇ ਕਿੱਥੋਂ ਟਿਕਣਗੀਆਂ ਕੋਠੇ 'ਚ? ਮਾੜਾ ਜਿਹਾ ਤਾਂ ਫਰਿੱਜ ਹੈਗਾ।
ਗੱਲਾਂ ਨਾਲ। 22 ਬੋਤਲਾਂ ਡਿੱਗਦੇ ਨੇ ਚ, ਲਿਆ ਚਾਹ ਰੋਟੀ।
ਹਾਂ।
22 ਬੋਤਲਾਂ ਡਿੱਗਦੇ ਨੇ ਚ, 22।
ਗੱਲਾਂ ਤਾਂ ਦੇਖ।
ਹੁਣ ਸਾਰੀਆਂ ਥੋੜੀਆਂ ਨੇ, ਹਜੇ ਤਿੰਨ ਉਹ ਚ ਭਰੀਆਂ ਪਈਆਂ ਨੇ।
ਦੇਖੋ ਜੀ, ਕਿਹੜੀਆਂ ਕਿਹੜੀਆਂ ਕੰਮ ਆਇਆ ਕਰਦੇ ਨੇ। ਤੇ ਕਹਿੰਦਾ ਬੋਤਲਾਂ ਕਾਹਦੀਆਂ ਨੇ? ਮੈਂ ਸ਼ਰਾਬ ਦੀਆਂ ਬੋਤਲਾਂ ਨੇ। ਕਾਹਨੂੰ, ਜਿਨ੍ਹਾਂ ਨੇ ਪੀਂਦੇ ਨੇ ਉਹਨਾਂ ਨੂੰ ਪੁੱਛ ਕੇ ਦੇਖੋ, ਆਪਣੀ ਤਾਂ ਹਾਸੀ ਆ ਹਨਾ, ਬਹੁਤ ਔਖਾ ਭਈ ਸ਼ਰਾਬ ਪੀਣ ਵਾਲਿਆਂ ਦਾ। ਇਹ ਤਾਂ ਹੱਸਦੇ ਆ, ਪਾਣੀ ਦੀਆਂ ਬੋਤਲਾਂ ਨੇਗੀਆਂ। ਇਹ ਮੈਂ ਮੋਟਰ ਚਲਾ ਕੇ ਭਰੀਆਂ ਨੇ ਤਾਜ਼ੇ ਪਾਣੀ ਦੀਆਂ, ਖੇਤ ਵਾਲੇ ਫਰਿੱਜ 'ਚ, ਕੋਠੇ 'ਚ ਫਰਿੱਜ ਆ ਜਿਹੜਾ, ਉਹ 'ਚ ਧਰਨਗੇ। ਨਵੀਂ ਦੇ ਡੈਡੀ ਨੇ ਆ ਰੋਟੀ ਖਾਣ। ਨਵੀਂ ਦੇ ਡੈਡੀ। ਅੱਛਾ, ਤੁਸੀਂ ਮੋਟਰਸਾਈਕਲ ਤੇ ਆ ਗਏ। ਲਿਆ ਫੜਾਉਣੀ ਆ। ਘਰੀਂ ਖਾਣਗੇ ਰੋਟੀ ਆ ਕੇ, ਮਸ਼ੀਨ ਬਦਲਣ ਆਏ ਨੇ। ਮੈਂ ਸਬਜ਼ੀ ਕੱਟਣ ਲੱਗਦੀ ਸੀ, ਮੇਥੇ ਡੂੰਘਣ ਲੱਗਦੀ ਫੇਰ ਆ। ਲੋ ਜੀ, ਸਰਦਾਰ ਜੀ ਹੋਰੇ ਤੋਰ ਦਿੱਤੇ ਨੇ ਆਪਾਂ ਨੇ ਖੇਤ, ਚਾਹ ਪਾਣੀ ਪਿਲਾ ਕੇ। ਤੇ ਬੀਬੀ ਕਰਦੀ ਹੈਗੀ ਜੀ ਕੱਪੜੇ ਪ੍ਰੈਸ ਵਿਚਰੀ ਹਨਾ, ਖੋਆ ਆ ਗਿਆ ਸੀਗਾ ਬਣ ਕੇ, ਉਹ ਤਿਆਰ ਕਰਨ ਲੱਗ ਗਈ। ਤੇ ਮੱਖੀ ਜੀ ਤੰਗ ਕਰਦੀ ਆ ਜੀ ਨਾ, ਮਿੱਠੇ ਕਰਕੇ ਮੱਖੀਆਂ ਆ ਚੁੱਕੀਆਂ ਨੇਗੀਆਂ ਵਿਹੜੇ ਦੇ ਵਿੱਚ, ਤੇ ਉਦੋਂ ਤੰਗ ਕਰਦੀਆਂ ਨੇਗੀਆਂ। ਤੇ ਖੋਆ ਤਿਆਰ ਹੋ ਗਿਆ ਗਾ। ਤੇ ਹੁਣ ਮੇਰੀ ਸਬਜ਼ੀ ਧਰੀ ਹੋਈ ਹੈਗੀ, ਤੜਕਾ, ਤੇ ਮੈਂ ਕਿਹਾ ਚਲੋ ਤੜਕਾ ਹਨਾ ਪੱਕਦੇ ਪੱਕਦੇ ਆਪਾਂ ਕਰਦੇ ਹਾਂ ਜੀ ਵੀਡੀਓ the and. ਸਬਜ਼ੀ ਧਰੀ ਆ ਆਪਾਂ ਨੇ ਆਲੂ ਬੈਂਗਣੀ। ਤੇ ਬਸ ਹੁਣ 2:30 ਵੱਜ ਗਏ ਨੇ ਤੇ ਅੱਧੇ ਘੰਟੇ ਸਬਜ਼ੀ ਬਣ ਜੂ। ਉਦੋਂ ਬਾਅਦ ਸਬਜ਼ੀ ਧਰ ਕੇ ਮੱਝਾਂ ਬੰਨ੍ਹ ਦੂੰ, ਮੱਝਾਂ ਬੰਨ੍ਹ ਕੇ ਸੁਖਮਨ ਹੋਰਾਂ ਦੀ ਚਾਹ ਕਰ ਦੂੰਗੀ। ਤੇ ਵਾਹਿਗੁਰੂ, ਵਸਦੇ ਘਰਾਂ 'ਚ ਨਾ ਭਾਂਡੇ ਮੁੱਕਦੇ ਨੇ, ਨਾ ਕੰਮ ਮੁੱਕਦੇ ਨੇ। ਵਾਹਿਗੁਰੂ ਹਨਾ ਸਭ ਨੂੰ ਕੰਮ ਧੰਦੇ ਲਾ ਕੇ ਰੱਖੇ ਤੇ ਤੰਦਰੁਸਤੀ ਬਖਸ਼ੇ ਸਭ ਦੇ ਘਰਾਂ ਦੇ ਵਿੱਚ। ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ।
ਵੀਡੀਓ ਦੇਖਣ ਲਈ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਤੇ ਵਾਹਿਗੁਰੂ ਤੰਦਰੁਸਤੀ ਰੱਖੇ ਸਾਰੇ ਘਰਾਂ ਦੇ ਵਿੱਚ। ਅੱਜ ਕੱਲ੍ਹ ਤਾਂ ਹਨਾ ਨੂੰਹਾਂ ਨਾਲੋਂ ਸੱਸਾਂ ਮੂਹਰੇ ਨੇ, ਬਹੁਤ ਹੀ ਬੀਬੀ ਨੂੰ ਜ਼ੋਰ ਲੱਗਿਆ ਪਿਆ ਤਿਆਰੀ ਕਰਨ ਤੇ। ਤੇ ਸਹਿਜ ਪਾਠ ਦੇ ਭੋਗ ਤੋਂ ਬਾਅਦ ਬੀਬੀ ਆ ਜੂਗੀ, ਫਿਰ ਵਿਆਹ ਵੇਲੇ ਜਾਊਗੀ 2-4 ਦਿਨ ਪਹਿਲਾਂ, ਤੇ 10 ਦਿਨ ਹੁਣ ਲਾ ਆਊਗੀ। ਤੇ ਵਿਆਹ 'ਚ ਅੱਜ 24 ਦਿਨ ਨੇ, 24 ਦਿਨ ਰਹਿ ਗਏ ਵਿਆਹ 'ਚ। ਤੇ ਫਿਰ 10 ਦਿਨ ਹੁਣ ਲਾ ਕੇ ਫਿਰ 5-4 ਦਿਨ ਕਹਿੰਦੀ ਮੈਂ ਫੇਰ ਆ ਜੂੰ, ਕੱਪੜਾ ਲੀੜਾ ਲੈ ਜੂੰ। ਕਹਿੰਦੀ ਹੁਣ ਬਸ ਓਨੇ ਕੁ ਲੈ ਕੇ ਜਾਊਂਗੀ ਹੈ ਨਾ, ਦੋ ਚਾਰ ਸੂਟ। ਤੇ ਉਹ ਆਪਦੀ ਤਿਆਰੀ ਕਰਦੀ ਹੈ। ਹੁਣ ਜਿਹੜੇ ਰਹਿੰਦੇ ਸੀ ਪ੍ਰੈਸ ਕਰਨ ਵਾਲੇ, ਫਿਰ ਮੈਨੂੰ ਉਹ ਪਲੱਗ ਉਧਰੋਂ ਨੇੜੇ ਪੈਂਦਾ, ਫਿਰ ਮੈਂ ਜੀਰੀ ਡਾਉਣ ਲੱਗ ਗਈ, ਕਹਿੰਦੀ ਚੱਲ ਮੈਂ ਹੋਰ ਕੁਛ ਕਰ ਲੈਣੀ ਆ ਇੰਨੇ। ਤੇ ਫਿਰ ਇਹਨੂੰ ਖੋਆ ਉਹ ਬਣਾਉਣ ਲੱਗ ਗਏ। ਬਸ ਇਸ ਤਰ੍ਹਾਂ ਹੀ ਟਾਈਮ ਹੋਣ ਲੱਗਿਆ। ਤੇ ਚਲੋ ਵਧੀਆ ਹੋ ਗਿਆ, ਕੰਮ ਨਿਬੜ ਗਿਆ। ਮਿਲਾਂਗੇ ਆਪਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਵਲੌਗ ਦਾ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।